ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਜੀ ਦਾ ਜਨਮਦਿਨ ਮਨਾਇਆ। ਲਖਵੀਰ ਸਿੰਘ ਰਾਏ ਜੀ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਐਮਐਲਏ ਹਨ ਅਤੇ ਜਨਤਾ ਦੀਆਂ ਮੁਸ਼ਕਲਾਂ ਸਮੇਂ-ਸਮੇਂ ਤੇ ਹੱਲ ਕਰਦੇ ਰਹਿੰਦੇ ਹਨ ਅਤੇ ਸੁਣਦੇ ਰਹਿੰਦੇ ਹਨ।
ਅੱਜ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਵੱਲੋਂ ਵਿਧਾਇਕ ਲਖਬੀਰ ਸਿੰਘ ਰਾਏ ਜੀ ਦਾ ਜਨਮਦਿਨ ਮਨਾਇਆ ਗਿਆ ਅਤੇ ਉਹਨਾਂ ਦੇ ਜਨਮ ਦੇ ਉੱਤੇ ਕੇਕ ਕੱਟਿਆ ਗਿਆ। ਸਰਹੰਦ ਅਤੇ FATEHGARH SAHIB ਦੇ ਪੱਤਰਕਾਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ।
ਜ਼ਿਲ੍ਹਾ ਪੱਤਰਕਾਰ ਯੂਨੀਅਨ ਦਾ, ਜਿਨ੍ਹਾਂ ਨੇ ਸਮੁੱਚੇ ਰੂਪ ਵਿੱਚ ਮੇਰੇ ਸਾਰੇ ਪੱਤਰਕਾਰ ਭਰਾ ਖੜੇ ਨੇ, ਸਾਡੀਆਂ ਭੈਣਾਂ ਵੀ ਨੇ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੱਥੇ ਕੇਕ ਕੱਟਿਆ। ਅੱਜ ਜਨਮ ਦਿਨ ਹੈ ਮੇਰਾ ਔਰ ਮੈਂ ਸਮਝਦਾ ਮੈਂ ਬਹੁਤ ਕਿਸਮਤ ਵਾਲਾ ਜਿਹੜਾ ਮੈਨੂੰ ਇਹ ਆਪਣੇ ਭਰਾਵਾਂ ਦਾ ਪਿਆਰ ਮਿਲਿਆ।
ਵਿਧਾਨ ਸਭਾ ਹਲਕਾ FATEHGARH SAHIB ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਜਨਮਦਿਨ ਤੇ ਉਹਨਾਂ ਦੇ ਇੱਕ ਪ੍ਰਸ਼ੰਸਕ ਰਣਦੀਪ ਸਿੰਘ, ਜੋ ਕਿ ਬਰਗਰ ਤੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਨੇ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਦਫ਼ਤਰ ਦੇ ਬਾਹਰ ਬਰਗਰ ਅਤੇ ਕੁਲਚੇ ਛੋਲਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਰਣਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਜਨਮਦਿਨ ਮੌਕੇ ਵੀ ਬਰਗਰ ਅਤੇ ਕੁਲਚਿਆਂ ਦਾ ਲੰਗਰ ਸਰਹੰਦ ਮੰਡੀ ਵਿਖੇ ਲਗਾਇਆ ਜਾਂਦਾ ਹੈ ਤੇ ਹੁਣ ਹਲਕਾ FATEHGARH SAHIB ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਜਨਮਦਿਨ ਤੇ ਉਹਨਾਂ ਨੇ ਖੁਸ਼ੀ ਸਾਂਝੀ ਕਰਦੇ ਹੋਏ ਪਾਰਟੀ ਦਫ਼ਤਰ ਆਉਣ ਵਾਲੇ ਅਤੇ ਇੱਥੇ ਤੋਂ ਗੁਜ਼ਰਨ ਵਾਲੇ ਲੋਕਾਂ ਦੇ ਲਈ ਬਰਗਰ ਅਤੇ ਕੁਲਚੇ ਛੋਲਿਆਂ ਦਾ ਲੰਗਰ ਲਗਾਇਆ। ਇਸ ਤਰ੍ਹਾਂ ਸਰਹੰਦ ਮੰਡੀ ਵਿਖੇ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਵੱਲੋਂ ਵਿਧਾਇਕ ਲਖਵੀਰ ਸਿੰਘ ਰਾਏ ਦੇ ਜਨਮਦਿਨ ਮੌਕੇ ਕੇਕ ਕੱਟਿਆ ਗਿਆ। ਇਸ ਮੌਕੇ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਦੇ ਜ਼ਿਲ੍ਹਾ ਪ੍ਰਧਾਨ ਰਣਵੀਰ ਕੁਮਾਰ ਜੱਜੀ ਤੇ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਦੇ ਜ਼ਿਲ੍ਹਾ ਜਨਰਲ ਸਕੱਤਰ ਵਿਕਰਮਜੀਤ ਸਿੰਘ ਸਹੋਤਾ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਰਣਬੀਰ ਕੁਮਾਰ ਜੱਜੀ, ਜ਼ਿਲ੍ਹਾ ਪ੍ਰਧਾਨ ਪੱਤਰਕਾਰ ਯੂਨੀਅਨ FATEHGARH SAHIB। ਅੱਜ ਅਸੀਂ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਵੱਲੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਜੀ ਦਾ ਜਨਮਦਿਨ ਮਨਾਇਆ। ਲਖਵੀਰ ਸਿੰਘ ਰਾਏ ਜੀ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਐਮਐਲਏ ਹਨ ਅਤੇ ਜਨਤਾ ਦੀਆਂ ਮੁਸ਼ਕਲਾਂ ਸਮੇਂ-ਸਮੇਂ ਤੇ ਹੱਲ ਕਰਦੇ ਰਹਿੰਦੇ ਹਨ ਅਤੇ ਸੁਣਦੇ ਰਹਿੰਦੇ ਹਨ। ਅਸੀਂ ਅੱਜ ਆਪਣੀ ਪੱਤਰਕਾਰਾਂ ਦੀਆਂ ਸਮੱਸਿਆਵਾਂ ਵੀ ਦੱਸੀਆਂ ਉਹਨਾਂ ਨੂੰ, ਜਿਵੇਂ ਕਿ ਬੱਸ ਪਾਸ, ਪੀਲੇ ਕਾਰਡ ਨਹੀਂ ਬਣਦੇ ਹਫ਼ਤਾਵਾਰੀ ਅਖਬਾਰਾਂ ਵਾਲਿਆਂ ਦੇ, ਤੇ ਸਾਨੂੰ ਪ੍ਰੈਸ ਕਲੱਬ ਦੀ ਲੋੜ ਹੈ। ਤੇ ਲਖਵੀਰ ਰਾਏ ਜੀ ਨੇ ਭਰੋਸਾ ਦਿੱਤਾ ਕਿ ਉਹ ਸਾਡੀਆਂ ਮੰਗਾਂ ਨੂੰ ਮੁੱਖ ਮੰਤਰੀ ਜੀ ਦੇ ਧਿਆਨ ਵਿੱਚ ਲਿਆ ਕੇ ਛੇਤੀ ਹੀ ਹੱਲ ਕਰਵਾਉਣਗੇ।
ਅੱਜ ਜ਼ਿਲ੍ਹਾ ਪੱਤਰਕਾਰ ਯੂਨੀਅਨ FATEHGARH SAHIB ਵੱਲੋਂ ਵਿਧਾਇਕ ਲਖਬੀਰ ਸਿੰਘ ਰਾਏ ਜੀ ਦਾ ਜਨਮਦਿਨ ਮਨਾਇਆ ਗਿਆ ਅਤੇ ਉਹਨਾਂ ਦੇ ਜਨਮ ਦੇ ਉੱਤੇ ਕੇਕ ਕੱਟਿਆ ਗਿਆ। ਸਰਹੰਦ ਅਤੇ FATEHGARH SAHIB ਦੇ ਪੱਤਰਕਾਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਅਸੀਂ ਇਹਨਾਂ ਸਾਰੇ ਪੱਤਰਕਾਰ ਸਾਹਿਬਾਨਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਹੀ ਕਾਮਨਾ ਕਰਦੇ ਹਾਂ ਕਿ ਵਿਧਾਇਕ ਲਖਬੀਰ ਸਿੰਘ ਰਾਏ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਹਲਕੇ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਵੱਧ ਚੜ੍ਹ ਕੇ ਕਰਨ। ਧੰਨਵਾਦ।
ਜ਼ਿਲ੍ਹਾ ਪੱਤਰਕਾਰ ਯੂਨੀਅਨ ਦਾ, ਜਿਨ੍ਹਾਂ ਨੇ ਸਮੁੱਚੇ ਰੂਪ ਵਿੱਚ ਮੇਰੇ ਸਾਰੇ ਪੱਤਰਕਾਰ ਭਰਾ ਖੜੇ ਨੇ, ਸਾਡੀਆਂ ਭੈਣਾਂ ਵੀ ਨੇ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੱਥੇ ਕੇਕ ਕੱਟਿਆ। ਅੱਜ ਜਨਮ ਦਿਨ ਹੈ ਮੇਰਾ ਔਰ ਮੈਂ ਸਮਝਦਾ ਮੈਂ ਬਹੁਤ ਕਿਸਮਤ ਵਾਲਾ ਜਿਹੜਾ ਮੈਨੂੰ ਇਹ ਆਪਣੇ ਭਰਾਵਾਂ ਦਾ ਪਿਆਰ ਮਿਲਿਆ। ਪ੍ਰੈਸ ਚੌਥਾ ਥੰਮ੍ਹ ਹੈ ਡੈਮੋਕ੍ਰੇਸੀ ਦਾ। ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਫਤਿਹਗੜ੍ਹ ਸਾਹਿਬ ਦੀ ਪ੍ਰੈਸ ਨੇ। ਜਿੱਥੇ ਅਸੀਂ ਗਲਤ ਹਾਂ ਉੱਥੇ ਗਲਤ ਕਿਹਾ, ਜਿੱਥੇ ਸਹੀ ਹੈ ਸਹੀ ਕਿਹਾ। ਸੋ ਮੈਨੂੰ ਸਾਡੇ ਪ੍ਰੈਸ ਵਾਲੇ ਭਰਾਵਾਂ ਤੇ ਮਾਣ ਹੈ। ਜੇ ਕਿਤੇ ਗਲਤੀ ਹੁੰਦੀ ਹੈ ਤਾਂ ਵੀ ਉਹ ਸ਼ੀਸ਼ਾ ਦਿਖਾਉਂਦੇ ਆ, ਜੇ ਚੰਗੇ ਕੰਮ ਕਰਦੇ ਆ ਤਾਂ ਵੀ ਲੋਕਾਂ ਤੱਕ ਲੈ ਕੇ ਜਾਂਦੇ ਆ। ਮੈਂ ਸਾਰੇ ਭਰਾਵਾਂ ਦਾ, ਸਾਡੀਆਂ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੁਲਾ ਕੇ ਇੱਥੇ ਮੈਨੂੰ ਮਾਣ ਬਖਸ਼ਿਆ ਔਰ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਸਾਡੀ ਪੱਤਰਕਾਰੀ ਨੂੰ ਚੜ੍ਹਦੀ ਕਲਾ ਵਿੱਚ ਰਹੇ, ਉਹਨਾਂ ਦੇ ਪਰਿਵਾਰ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ।
ਅੱਜ ਸਾਡੇ ਹਰਮਨ ਪਿਆਰੇ ਸਰਦਾਰ ਲਖਵੀਰ ਸਿੰਘ ਰਾਏ ਜੀ ਦੇ ਅੱਜ ਜਨਮ ਦਿਨ ਹੈ ਤੇ ਅਸੀਂ ਬੜੇ ਹੀ ਧੂਮਧਾਮ ਨਾਲ ਇਹਨੂੰ ਮਨਾ ਰਹੇ ਹਾਂ। ਯਾਨੀ ਕਿ ਉਂਝ ਦਫ਼ਤਰ ਦੇ ਵਿੱਚ ਵੀ ਕਈਆਂ ਨੇ, ਵਰਕਰਾਂ ਨੇ, ਵਲੰਟੀਅਰਾਂ ਨੇ ਕੇਕ ਕੱਟ ਕੇ ਜਨਮ ਦਿਨ ਮਨਾਇਆ ਤੇ ਅਸੀਂ ਅੱਜ ਫਾਸਟ ਫੂਡ ਦਾ ਆਪਣਾ ਕਹਿੰਦੇ ਕੁਲਚੇ ਬਰਗਰ ਦਾ ਲਾ ਕੇ ਮਨਾ ਰਹੇ ਹਾਂ। ਤੇ ਅਸੀਂ ਹਰ ਸਾਲ ਅਰਵਿੰਦ ਕੇਜਰੀਵਾਲ ਜੀ ਦਾ ਵੀ ਮਨਾਉਂਦੇ ਹਾਂ ਬਰਥਡੇ ਤੇ ਐਤਕੀ ਅਸੀਂ ਸਰਦਾਰ ਲਖਵੀਰ ਸਿੰਘ ਰਾਏ ਸਾਹਿਬ ਦਾ ਵੀ ਮਨਾਇਆ ਜਾ ਰਿਹਾ ਸਾਡੇ, ਕਿਉਂਕਿ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ।
ਤੇ ਸੇਵਾ ਫਿਰ ਕਿੰਨੇ ਕੁ ਬਰਗਰਾਂ ਦੀ ਲੱਗੂਗੀ ਅੱਜ?
ਇਹ ਤਾਂ ਹੁਣ ਜਿੰਨੇ ਆਏ ਵੀ ਨੇ ਅਸੀਂ ਸਾਰਿਆਂ ਨੂੰ ਨਿਭਾਵਾਂਗੇ, ਜਿਹੜੇ ਬਾਹਰ ਵੀ ਨੇ ਹੋਰ ਵੀ ਰਾਹਗੀਰ, ਅਸੀਂ ਉਹਨਾਂ ਨੂੰ ਵੀ ਦੇਵਾਂਗੇ।